ਵਿਦੇਸ਼ ਭੇਜਣ ਦੇ ਨਾਮ ਤੇ ਲੋਕਾਂ ਨਾਲ ਠੱਗੀ ਮਾਰਨ ਦੇ ਕਈ ਮਾਮਲੇ ਸਾਹਮਣੇ ਆਉਂਦੇ ਰਹਿੰਦੇ ਨੇ। ਅਜਿਹਾ ਹੀ ਇੱਕ ਮਾਮਲਾ ਗੁਰਦਾਸਪੁਰ ਜੇਲ੍ਹ ਰੋਡ ਤੋਂ ਸਾਹਮਣੇ ਆਇਆ ਹੈ, ਜਿੱਥੇ ਡਰੀਮ ਓਵਰਸੀਜ਼ ਨਾਮ ਦਾ ਦਫ਼ਤਰ ਚਲਾ ਰਹੇ ਇੱਕ ਵਿਅਕਤੀ ਉੱਪਰ ਵਿਦੇਸ਼ ਭੇਜਣ ਦੇ ਨਾਮ ਤੇ ਕਈ ਨੌਜਵਾਨਾਂ ਦੇ ਨਾਲ ਲੱਖਾਂ ਰੁਪਏ ਦੀ ਠੱਗੀ ਮਾਰਨ ਦੇ ਆਰੋਪ ਲੱਗੇ ਨੇ। ਦਫ਼ਤਰ ਦੇ ਬਾਹਰ ਇਕੱਠੇ ਹੋਏ ਨੌਜਵਾਨਾਂ ਦਾ ਕਹਿਣਾ ਹੈ ਕਿ ਉਹਨਾਂ ਦੇ ਨਾਲ ਵਿਦੇਸ਼ ਭੇਜਣ ਦੇ ਨਾਮ ਤੇ ਠੱਗੀ ਮਾਰ ਕੇ ਡਰੀਮ ਓਵਰਸੀਜ਼ ਦਫ਼ਤਰ ਦਾ ਮਾਲਕ ਦਫ਼ਤਰ ਨੂੰ ਤਾਲਾ ਲਾ ਕੇ ਫਰਾਰ ਹੋ ਗਿਆ ਹੈ। ਧੋਖਾ ਕਰਨ ਵਾਲੇ ਇਸ ਵਿਅਕਤੀ ਨੇ ਆਪਣਾ ਆਧਾਰ ਕਾਰਡ ਵੀ ਗਲਤ ਦਿੱਤਾ ਹੋਇਆ ਹੈ। ਕਈਆਂ ਨੂੰ ਤਾਂ ਉਸਨੇ ਆਫਰ ਲੈਟਰ ਵੀ ਦਿੱਤੇ ਹੋਏ ਨੇ। ਇਸ ਦਫ਼ਤਰ ਦੇ ਬਾਹਰ ਇਕੱਠੇ ਹੋਏ ਲੋਕਾਂ ਨੇ ਪੁਲਿਸ ਪ੍ਰਸ਼ਾਸਨ ਨੂੰ ਹੁਣ ਸੂਚਨਾ ਦਿੱਤੀ ਹੈ। ਦੂਜੇ ਪਾਸੇ ਦਫ਼ਤਰ ਦੇ ਇੱਕ ਕਰਮਚਾਰੀ ਨੇ ਦੱਸਿਆ ਹੈ ਕਿ ਜਿਹੜੇ ਨੌਜਵਾਨ ਬਾਹਰ ਨਹੀਂ ਜਾ ਸਕੇ, ਉਹ ਉਹਨਾਂ ਨੂੰ ਘਰ ਆ ਕੇ ਧਮਕੀਆਂ ਦੇ ਰਹੇ ਨੇ। ਹੁਣ ਪੁਲਿਸ ਅਧਿਕਾਰੀਆਂ ਦੇ ਵੱਲੋਂ ਮਾਮਲੇ ਦੀ ਜਾਂਚ ਪੜਤਾਲ ਕੀਤੀ ਜਾ ਰਹੀ ਹੈ। ਉਹਨਾਂ ਕਿਹਾ ਹੈ ਕਿ ਨੌਜਵਾਨਾਂ ਦੀ ਸ਼ਿਕਾਇਤ ਦਰਜ ਕਰ ਲਈ ਗਈ ਹੈ ਤੇ ਧੋਖਾਧੜੀ ਕਰਨ ਵਾਲੇ ਇਸ ਵਿਅਕਤੀ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਇਸ ਲਈ ਦਫ਼ਤਰ ਦੇ ਬਾਹਰ ਇਕੱਠੇ ਹੋਏ ਨੌਜਵਾਨ ਅਤੇ ਪੁਲਿਸ ਅਧਿਕਾਰੀ ਦੇ ਬਿਆਨ ਵੀ ਸਾਹਮਣੇ ਆਏ ਨੇ। ਕੀ ਕੁਝ ਕਿਹਾ ਗਿਆ ਹੈ, ਤੁਹਾਨੂੰ ਵੀ ਸੁਣਾਉਂਦੇ ਹਾਂ। Jan Hetaishi ਦੇ ਲਈ ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਰਿਪੋਰਟ।
ਡਾਕੂਮੈਂਟ ਉਹਦੇ ਕੋਲ ਹੈ। ਅਸੀਂ ਤਾਂ ਖੁਦ ਬੜੇ ਪਰੇਸ਼ਾਨ ਬੈਠੇ ਹੋਏ ਆ। ਮੇਰੇ ਮਾਰਕਸ਼ੀਟ ਉਹਦੇ ਕੋਲ ਪਈ, ਡਾਕੂਮੈਂਟ ਉਹਦੇ ਕੋਲ ਪਏ ਆ, ਪੈਸੇ ਮੇਰੇ ਉਹਦੇ ਕੋਲ ਪਏ ਆ। ਮੈਂ ਖੁਦ ਉਹਨੂੰ ਸੱਤਰ ਹਜ਼ਾਰ ਰੁਪਏ ਦਿੱਤਾ ਹੋਇਆ ਆਪਣੀ ਫਾਈਲ ਲਾਉਣ ਵਾਸਤੇ।
ਤੇ ਮੈਡਮ, ਉਹ ਤਾਂ ਤੁਸੀਂ ਦਿੱਤੇ ਆ, ਪਰ ਸਾਡੇ ਡਾਕੂਮੈਂਟ ਕਿੱਥੇ ਪਏ ਨੇ ਹੁਣ?
ਡਾਕੂਮੈਂਟ
ਤੇ ਮੈਡਮ, ਉਹਨਾਂ ਦਾ ਕੋਈ ਤੁਹਾਡੇ ਕੋਲ ਅਤਾ ਪਤਾ, ਉਹਨਾਂ ਦਾ ਕੋਈ ਫੋਨ ਨੰਬਰ, ਕਨੈਕਟ ਨੰਬਰ ਹੋਏਗਾ ਤੁਹਾਡੇ ਕੋਲ? ਤੁਹਾਡੇ ਕੋਲ ਕਨੈਕਟ ਨੰਬਰ ਹੋਏਗਾ। ਅੱਛਾ, ਠੀਕ ਹੈ। ਅੱਛਾ ਜੀ।
ਘਰ ਅਸੀਂ ਪਰੇਸ਼ਾਨ ਹੋਏ ਪਏ ਆ, ਸਾਡੇ ਖੁਦ ਦੀ ਮਾਰਕਸ਼ੀਟ ਉਹਦੇ ਕੋਲ ਪਈਆਂ ਵਾ। ਅਸੀਂ ਖੁਦ ਇੰਨੇ ਦੁਖੀ ਹੋਏ ਪਏ ਆ। ਸਾਡੇ ਧਮਕੀਆਂ ਧਮਕੀਆਂ ਆਈ ਜਾਣੀ, ਘਰ ਸਾਡੇ ਘਰ ਧਮਕੀਆਂ ਦੇਈ ਜਾਣ ਡੇ।
ਮੈਡਮ, ਉਹ ਮੈਡਮ ਕੀ, ਪਰ ਮੈਡਮ, ਤੁਸੀਂ ਇਹ ਪੱਕੇ ਕੋਲ ਰਹਿੰਦੇ, ਇਹਨਾਂ ਕੋਲ ਕੋਈ ਨਾ ਕੋਈ ਨੰਬਰ ਹੋਏਗਾ ਉਹਨਾਂ ਦਾ।
ਡੀਲ ਮੈਡਮ ਕਰਦੇ ਸੀਗੇ।
ਹੂੰ ਹੂੰ ਅੱਛਾ, ਨਹੀਂ ਤੁਹਾਡੇ ਕੋਲ ਕੋਈ ਨਹੀਂ, ਉਹਨਾਂ ਦੇ ਆਧਾਰ ਕਾਰਡ ਵਗੈਰਾ ਕੋਈ? ਹਾਂਜੀ, ਉਹ ਤੁਸੀਂ ਫਿਰ ਮੈਂਸ਼ਨ ਕਰ ਦਿਓ।
ਜਿਹੜਾ ਹਰਪ੍ਰੀਤ ਸੀ।
ਹਾਂਜੀ ਹਾਂਜੀ ਹਾਂਜੀ।
ਉਹ ਵੀ ਉਹ ਵੀ ਪਰ ਹੁਣ ਇਹ ਨੀ ਨਾ ਪਤਾ ਕਿ ਉਹ ਪੱਕਾ ਐਡਰੈਸ ਹੈ ਜਾਂ ਫੇਕ ਐਡਰੈਸ ਦਿੱਤਾ, ਆਧਾਰ ਕਾਰਡ ਨੰਬਰ ਵੀ ਮੇਰੇ ਕੋਲ ਹੈਗਾ। ਇਹ ਨਹੀਂ ਪਤਾ ਹੁਣ ਕੀ ਆ, ਲੱਗਦੇ ਵੀ ਕੀ ਆ, ਫੇਕ ਆ। ਤੇ ਆ ਤੁਸੀਂ ਸਾਡੇ ਨਾਲ ਹੋ ਕੇ ਕੰਮ ਕਰਾਓ, ਤੁਸੀਂ ਵੀ ਸਾਡੇ ਨਾਲ ਰਹੋ ਥੋੜਾ ਜਿਹਾ, ਇਕੱਠੇ ਹੋ ਕੇ ਕੰਪਲੇਂਟ ਕੰਪਲੂਟ ਕਰੀਏ ਉਹਨਾਂ ਦੀ।
ਮੈਡਮ, ਅਸੀਂ ਤਾਂ ਨਾਲ ਹੀ ਆ, ਅਸੀਂ ਤਾਂ ਆਖਣ ਡਏ ਤੁਰੀਏ, ਇਕੱਠੇ ਹੋਏ ਕਰੀਏ ਕੰਪਲੇਂਟ ਆਪਾਂ। ਆਓ ਤੁਸੀਂ ਵੀ ਇੱਥੇ।
ਤੁਸੀਂ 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 ਮਿਲ ਸਕਦੇ ਹੋ? ਕਿੱਥੇ?
ਮੈਂ ਦਫ਼ਤਰ ਤੱਕ ਖਲੋਤਾ।
ਦਫ਼ਤਰ?
ਹਾਂਜੀ।
ਤੁਸੀਂ ਕਿੱਥੇ ਮਿਲੋਗੇ ਸਾਨੂੰ?
ਤੁਸੀਂ ਦੱਸੋ ਕਿੱਥੇ, ਮੈਂ ਉੱਥੇ ਆ ਜਾਂਦਾ।
ਕੋਈ ਨਹੀਂ, ਮੈਂ ਤੁਹਾਨੂੰ ਆਪਣੇ ਬ੍ਰਦਰ ਨਾਲ ਗੱਲ ਕਰਕੇ ਨਾ ਪੁੱਛ ਕੇ ਦੱਸਦੀ ਹਾਂ ਤੁਹਾਨੂੰ, ਦੋ ਮਿੰਟ ਰੁਕੋ।
ਮੈਡਮ, ਤੁਹਾਡਾ ਕੀ ਨਾਮ ਜੀ?
ਠੀਕ ਆ, ਮੈਂ ਦੋ ਹਾਂਜੀ?
ਮੈਡਮ, ਤੁਹਾਡਾ ਤੁਹਾਡਾ ਨਾਂ ਕੀ ਜੇ? ਤੁਹਾਡਾ ਨਾਂ ਕੀ ਜੇ?
ਮੇਰਾ ਮੈਂ ਸੋਹਣੀ ਗੱਲ ਕਰ ਰਹੀ ਹਾਂ, ਸੋਹਣੀ ਗੱਲ ਕਰ ਰਹੀ ਹਾਂ।
ਅੱਛਾ, ਆਪਾਂ ਨਾ ਮੀਡੀਆ ਤੋਂ ਬੋਲਦੇ ਪਏ ਆ ਤੇ ਮੀਡੀਆ ਵਾਲੇ ਸਾਰੇ ਇੱਥੇ ਆਏ ਹੋਏ ਨੇ। ਤੁਸੀਂ ਇਹ ਦੱਸ ਦਿਓ ਵੀ ਤੁਹਾਡੇ ਕੋਲ ਕੋਈ ਇਹਨਾਂ ਦਾ ਨੰਬਰ ਨੰਬਰ ਹੈਗਾ ਵਾ ਜਾਂ ਤੁਹਾਡੀ ਕਿਹੜੀ ਪੋਸਟ ਇੱਥੇ?
ਹਾਂਜੀ।
ਤੁਹਾਡੀ ਪੋਸਟ ਕੀ ਇੱਥੇ?
ਸਰ, ਮੈਂ ਤੁਹਾਨੂੰ ਦੱਸਣੀ, ਮੈਂ ਦੋ ਮਿੰਟ ਕੰਮ ਕਰਦੀ, ਰਿਸੈਪਸ਼ਨ ਬੈਠਦੀ, ਇੱਕ ਮੈਡਮ ਤੇ ਬੈਠਦੀ, ਕੋਈ ਪੋਸਟਾਂ ਤਾਂ ਹੁੰਦੀਆਂ ਨੇ ਸਾਰੇ ਦੀਆਂ।
ਉਹ ਰਹਿੰਦਾ
ਬਸ ਆਇਆ ਗਿਆ ਕਲਾਇੰਟ ਡੀਲ ਕਰਦੇ ਸੀ, ਬਾਅਦ ਚ ਆਫਿਸ ਭੇਜ ਦਿੰਦੇ ਹੁੰਦੇ।
ਅੱਛਾ ਯਾਰ, ਇਹਦਾ ਪੂਰਾ ਨਾਂ ਕੀ ਹੈ ਤੇ ਕਿਹੜਾ ਇਹਦਾ ਐਡਰੈਸ ਕਿੱਥੋਂ ਰਹਿੰਦਾ, ਕਿੱਥੋਂ ਦਾ ਇਹ?
ਇਹ ਸਰ ਇਹਦਾ ਹੈਗਾ ਸੀ ਗੁਰਵੀਰ ਸਿੰਘ, ਤੁਹਾਨੂੰ ਦੱਸਿਆ ਹੋਇਆ ਨਾਮ।
ਹੂੰ।
ਐਪਰੋਪਰੇਟਰ ਹੈਗਾ ਹਰਪ੍ਰੀਤ ਸਿੰਘ, ਠੀਕ ਆ, ਇਹ ਦੱਸਿਆ ਹੋਇਆ ਸਾਨੂੰ। ਤੇ ਇੱਕ ਮੁੰਡਾ ਸੀ ਸਹਿਜ, ਇੱਕ ਮੁੰਡਾ ਸੀ ਸਿਮਰਨ।
ਹੂੰ।
ਇੱਥੇ।
ਇਹਦਾ ਇਹਦੀ ਰਿਹਾਇਸ਼ ਕਿੱਥੇ ਹੈ, ਰਹਿੰਦਾ ਕਿੱਥੇ ਸੀਗਾ?
ਗੁਰਦਾਸਪੁਰ ਵਿੱਚ ਰਹਿੰਦਾ ਜੀ।
ਤੇ ਸਹਿਜ ਹੀ ਉਹ ਕਹਿੰਦਾ, ਜਿਹੜਾ ਸਹਿਜ ਹੀ ਉਹ ਤਾਂ ਕਹਿੰਦਾ, ਉਹਦਾ ਤਾਂ ਸਾਨੂੰ ਲੱਗਾ ਨਹੀਂ ਪਤਾ ਕਿ ਉਹ ਗੁਰਦਾਸਪੁਰ ਦਾ ਵਾ। ਜਿਹੜਾ ਮੋ- ਹੈਗਾ ਗੁਰਵੀਰ ਸਿੰਘ, ਜਿਹੜਾ ਪੈਸੇ ਪੂਸੇ ਚੱਕਦਾ ਸੀ, ਸਰਦਾਰ ਹਰਪ੍ਰੀਤ ਸਿੰਘ, ਇਹਨਾਂ ਨੂੰ ਪਤਾ ਜਿਹੜੀ ਪਹਿਲਾਂ ਗੱਲ ਕਰ ਰਹੀ, ਉਹ ਕਹਿੰਦਾ ਸੀ ਕਿ ਮੈਂ ਮੋਗੇ ਦਾ ਵਾਂ।
ਤੁਸੀਂ ਮੈਡਮ ਮੋਗੇ ਦਾ ਐਡਰੈਸ ਮਾੜਾ ਜਿਹਾ ਮੈਂਸ਼ਨ ਕਰ ਦਿਓ। ਮੈਂ ਮੋਗੇ ਦਾ ਐਡਰੈਸ ਮਾੜਾ ਜਿਹਾ ਮੈਂਸ਼ਨ ਕਰ ਦਿਓ ਫਿਰ ਸਾਨੂੰ। ਚਲੋ ਉਹ ਕਰੋ ਤੇ ਇੱਕ ਤੁਸੀਂ ਮਤਲਬ ਕਿ- ਹਾਂ, ਤੁਸੀਂ ਮੈਡਮ ਸੈਂਡ ਕਰ ਦਿਓ ਇੱਕ ਸਾਨੂੰ, ਤੁਸੀਂ ਮਿਲੋ, ਮਤਲਬ ਆਪਾਂ ਮਿਲ ਕੇ ਤਾਂ ਕਰੀਏ ਡੀਲ ਕੀ ਕਰਨਾ ਉਹਦਾ। ਜੇ ਵੀ ਤੁਹਾਡੇ ਕੋਲ ਕੋਈ ਡਾਕੂਮੈਂਟ ਮਾੜਾ ਚੰਗਾ ਪ੍ਰੂਫ ਹੈਗਾ, ਉਹ ਲੈ ਕੇ ਨਾਲ ਆ ਜਾਓ।
ਜੀ।
ਹੈਪੀ ਸਕੂਲ ਦੇ ਸਾਹਮਣੇ ਗਰਾਊਂਡ ਦੇ ਲਾਗੇ ਦਫ਼ਤਰ ਵਿੱਚ ਕੋਈ ਨਾਮਲੂਮ ਵਿਅਕਤੀ ਲੋਕਾਂ ਪਾਸੋਂ ਪੈਸੇ ਲੈ ਕੇ ਬਾਹਰ ਭੇਜਣ ਵਾਸਤੇ ਠੱਗੀ ਕਰਕੇ ਚਲਾ ਗਿਆ। ਲੋ ਹੁਣ ਉਹ ਦਫ਼ਤਰ ਖਾਲੀ ਹੋਇਆ ਪਿਆ, ਪਬਲਿਕ ਇਕੱਠੀ ਹੋਈ ਪਈ ਆ, ਜਿਨ੍ਹਾਂ ਨੂੰ ਜਾਣਕਾਰੀ ਦਿੱਤੀ ਕਿ ਆ ਕੇ ਦਰਖਾਸਤਾਂ ਲਿਖ ਕੇ ਜੋ ਵੀ ਤੁਹਾਨੂੰ ਉਹਦੇ ਬਾ- ਬਾਰੇ ਜਾਣਕਾਰੀ ਆ, ਉਹ ਪੁਲਿਸ ਨੂੰ ਦੱਸੀ ਜਾਏ ਤੇ ਉਹ ਆਦਮੀ ਨੂੰ ਟਰੇਸ ਕਰਕੇ ਇਹਨਾਂ ਦਾ ਜੋ ਵੀ ਨੁਕਸਾਨ ਹੋਇਆ, ਉਹ ਪੂਰਤੀ ਕੀਤੀ ਜਾਵੇ।
ਕਿੰਨੇ ਕੁ ਲੋਕ ਇਕੱਠੇ ਹੋਏ?
ਕੋਈ ਤਕਰੀਬਨ ਸੱਠ ਸੱਤਰ ਆਦਮੀ ਇਕੱਠੇ ਹੋਏ ਨੇ।
ਹੁਣ ਤੁਸੀਂ ਇਹਨਾਂ ਨੂੰ ਕੀ ਕਿਹਾ ਵਾ?
ਇਹੀ ਕਿਹਾ ਜੀ ਕਿ ਥਾਣੇ ਮੇਰੇ ਨਾਲ ਚਲੋ, ਆਪੇ ਆਪਣੇ ਆਪਣੇ ਅਪਲਾਈ ਐਪਲੀਕੇਸ਼ਨ ਅਪਲਾਈ ਕਰੋ।
ਉਸ ਤੋਂ ਬਾਅਦ ਕਰਦੇ।